C B S E ਦੇ ਵਿੱਚ ਨਿਕਲੀਆਂ ਬੰਪਰ ਨੌਕਰੀਆਂ, ਨੌਜਵਾਨਾਂ ਦੇ ਲਈ ਵੱਡੀ ਖੁਸ਼ਖਬਰੀ, ਬੇਰੁਜ਼ਗਾਰਾਂ ਦੇ ਲਈ ਨੌਕਰੀ ਲੈਣ ਦਾ ਸੁਨਹਿਰਾ ਮੌਕਾ, ਐਵੇਂ ਕਰੋ ਅਪਲਾਈ। ਜੀ ਹਾਂ, ਨੌਜਵਾਨਾਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਨੌਕਰੀਆਂ ਦੀ ਤਲਾਸ਼ ਕਰ ਰਹੇ ਨੌਜਵਾਨਾਂ ਦੇ ਲਈ ਬੇਹੱਦ ਹੀ ਅਹਿਮ ਖਬਰ ਹੈ। ਬੇਰੁਜ਼ਗਾਰ ਨੌਕਰੀ ਦੀ ਤਲਾਸ਼ ਕਰ ਰਹੇ ਨੇ। C B S E ਦੇ ਵਿੱਚ ਬੰਪਰ ਭਰਤੀਆਂ ਨਿਕਲੀਆਂ ਨੇ। ਕਿਵੇਂ ਅਪਲਾਈ ਕਰਨਾ ਹੈਗਾ, ਕਿੰਨੀ ਜਿਹੜੀ ਕਿ ਆਖਰੀ ਤਰੀਕ ਹੋਵੇਗੀ, ਕਿਹੜੀ ਵੈਬਸਾਈਟ ਤੇ ਜਾ ਕੇ ਅਪਲਾਈ ਕਰਨਾ ਹੈਗਾ, ਇਸ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਦਰਅਸਲ Central Board of Secondary Education ਯਾਨੀ ਕਿ C B S E ਨੇ ਜੂਨੀਅਰ ਅਸਿਸਟੈਂਟ ਅਤੇ ਸੁਪਰਡੈਂਟ ਦੇ ਅਹੁਦਿਆਂ ਦੇ ਉੱਤੇ ਭਰਤੀ ਦੇ ਲਈ ਅਰਜ਼ੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਦਿਲਚਸਪੀ ਰੱਖਣ ਵਾਲੇ ਅਤੇ ਯੋਗ ਉਮੀਦਵਾਰ C B S E ਦੀ ਅਧਿਕਾਰਤ website W W dot C B S E dot government dot in ਦੇ ਉੱਤੇ ਜਾ ਕੇ ਅੱਜ ਤੋਂ ਆਨਲਾਈਨ ਅਪਲਾਈ ਕਰ ਸਕਦੇ ਨੇ ਤੇ ਅਰਜ਼ੀ ਦੀ ਆਖਰੀ ਤਰੀਕ ਵੀ ਤੁਹਾਨੂੰ ਦੱਸ ਦਈਏ ਕਿ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਰੱਖੀ ਗਈ ਹੈ, ਯਾਨੀ ਕਿ ਤੁਹਾਡੇ ਕੋਲ ਪੂਰਾ ਇੱਕ ਮਹੀਨਾ ਹੈਗਾ ਇਹ ਫਾਰਮ ਭਰਨ ਦਾ ਗਾ। ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਐਪਲੀਕੇਸ਼ਨ ਜਿਹੜੀ ਕਿ ਅਪਲਾਈ ਕਰ ਸਕਦੇ ਹੋ। ਤੇ ਹੁਣ ਦੱਸ ਦਈਏ ਕਿ ਇਸ ਭਰਤੀ ਮੁਹਿੰਮ ਦੇ ਰਾਹੀਂ ਜਿਹੜੀ ਕਿ C B S E ਦੇ ਵਿੱਚ ਕੁੱਲ ਦੋ ਸੌ ਬਾਰਾਂ ਅਸਾਮੀਆਂ ਦੀ ਭਰਤੀ ਕੀਤੀ ਜਾਵੇਗੀ, ਜਿਸ ਦੇ ਵਿੱਚ ਸੁਪਰਡੈਂਟ ਦੀਆਂ ਇੱਕ ਸੌ ਬਿਆਲੀ ਅਤੇ ਜੂਨੀਅਰ ਸਹਾਇਕ ਦੀਆਂ ਸੱਤਰ ਅਸਾਮੀਆਂ ਭਰੀਆਂ ਜਾਣਗੀਆਂ। ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿੰਨੀ ਐਜੂਕੇਸ਼ਨ ਹੋਣੀ ਚਾਹੀਦੀ ਹੈਗੀ ਹੈ। ਤਾਂ ਸੁਪਰਡੈਂਟ ਦੇ ਅਹੁਦੇ ਦੇ ਲਈ ਉਮੀਦਵਾਰ ਦੇ ਕੋਲ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਸੰਸਥਾ ਤੋਂ ਗ੍ਰੈਜੂਏਸ਼ਨ ਦੀ ਡਿਗਰੀ ਹੋਣੀ ਚਾਹੀਦੀ ਹੈ, ਜਦੋਂ ਕਿ ਜੂਨੀਅਰ ਸਹਾਇਕ ਉਮੀਦਵਾਰ ਨੂੰ ਮਾਨਤਾ ਪ੍ਰਾਪਤ ਬੋਰਡ ਤੋਂ ਪਲੱਸ ਟੂ ਪਾਸ ਹੋਣਾ ਚਾਹੀਦਾ ਹੈ। ਤਾਂ ਹਾਲ ਹੀ ਨਾਲ ਹੀ ਦੱਸ ਦਈਏ ਕਿ ਦੋਵਾਂ ਅਹੁਦਿਆਂ ਦੇ ਲਈ ਉਮੀਦਵਾਰ ਨੂੰ ਅੰਗਰੇਜ਼ੀ ਦੇ ਵਿੱਚ ਪੈਂਤੀ ਸ਼ਬਦ ਪ੍ਰਤੀ ਮਿੰਟ ਅਤੇ ਹਿੰਦੀ ਦੇ ਵਿੱਚ ਤੀਹ ਸ਼ਬਦ ਪ੍ਰਤੀ ਮਿੰਟ ਟਾਈਪਿੰਗ ਦਾ ਵੀ ਗਿਆਨ ਹੋਣਾ ਚਾਹੀਦਾ, ਯਾਨੀ ਕਿ ਤੁਹਾਨੂੰ ਬੇਸਿਕ ਜਿਹੜੀ ਕਿ ਕੰਪਿਊਟਰ ਆਉਣਾ ਹੋਣਾ ਚਾਹੀਦਾ ਹੈਗਾ। ਤੇ ਭਰਤੀ ਦੇ ਲਈ ਤੁਹਾਡੀ ਉਮਰ ਕਿੰਨੀ ਹੋਣੀ ਚਾਹੀਦੀ ਹੈਗੀ, ਇਹ ਦੱਸ ਦੇ ਕਿ ਅਪਲਾਈ ਕਰਨ ਵਾਲੇ ਉਮੀਦਵਾਰਾਂ ਦੀ ਉਮਰ ਸੀਮਾ ਦੀ ਗੱਲ ਕਰੀਏ ਤਾਂ ਜੂਨੀਅਰ ਸਹਾਇਕ ਦੇ ਅਹੁਦੇ ਦੇ ਲਈ ਘੱਟੋ ਘੱਟ ਅਠਾਰਾਂ ਸਾਲ ਅਤੇ ਵੱਧ ਤੋਂ ਵੱਧ ਸਤਾਈ ਸਾਲ ਹੈ, ਜਦੋਂ ਕਿ ਸੁਪਰਡੈਂਟ ਦੇ ਅਹੁਦੇ ਦੇ ਲਈ ਘੱਟੋ ਘੱਟ ਉਮਰ ਅਠਾਰਾਂ ਸਾਲ ਅਤੇ ਵੱਧ ਤੋਂ ਵੱਧ ਤੀਹ ਸਾਲ ਹੈ। ਤਾਂ ਭਰਤੀ ਦੇ ਲਈ ਅਪਲਾਈ ਕਰਨ ਵਾਲੇ ਰਾਖਵੇਂ ਵਰਗ ਦੇ ਉਮੀਦਵਾਰਾਂ ਨੂੰ ਸਰਕਾਰੀ ਨਿਯਮਾਂ ਦੇ ਅਨੁਸਾਰ ਉਮਰ ਦੇ ਵਿੱਚ ਛੋਟ ਦਿੱਤੀ ਜਾਵੇਗੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਅਪਲਾਈ ਕਰਨ ਵਾਲੇ ਜਨਰਲ, O B C ਤੇ ਹੋਰ ਉਮੀਦਵਾਰ ਜਿਹੜੇ ਕਿ E W S ਉਮੀਦਵਾਰਾਂ ਨੂੰ ਅੱਠ ਸੌ ਰੁਪਏ ਦੀ ਫੀਸ ਅਦਾ ਕਰਨੀ ਪਵੇਗੀ, ਜਦੋਂ ਕਿ S C, S T ਤੇ P H ਔਰਤ ਉਮੀਦਵਾਰ ਬਿਨਾਂ ਫੀਸ ਲਈ ਅਪਲਾਈ ਕਰ ਸਕਦੇ ਨੇ। ਤਾਂ ਦੱਸ ਦਈਏ ਕਿ ਅਰਜ਼ ਤੁਸੀਂ ਅਪਲਾਈ ਕਿਵੇਂ ਕਰ ਸਕਦੇ ਹੋ, ਉਹ ਵੀ ਤੁਹਾਨੂੰ ਦੱਸਾਂਗੇ ਪੁਆਇੰਟ ਟੂ ਪੁਆਇੰਟ। ਤਾਂ ਪਹਿਲਾ ਕਦਮ ਤੁਹਾਨੂੰ ਅਪਲਾਈ ਕਰਨ ਦੇ ਲਈ ਉਮੀਦਵਾਰ ਸਭ ਤੋਂ ਪਹਿਲਾਂ ਅਧਿਕਾਰਤ ਜਿਹੜੀ ਕਿ ਵੈਬਸਾਈਟ ਹੁੰਦੀ ਹੈ W W dot C B S E dot government dot in ਦੇ ਉੱਤੇ ਜਾਓ। ਸੈਕਿੰਡ ਹੋਏਗੀ ਉਹ ਹੁਣ ਜਿਹੜਾ ਕਿ ਉਮੀਦਵਾਰ ਹੋਮ ਪੇਜ ਦੇ ਉੱਤੇ ਜਿਹੜੇ ਕਿ ਰੈਕਰੂਟਮੈਂਟ ਜਿਹੜੇ ਕਿ ਸੈਕਸ਼ਨ ਦੇ ਉੱਤੇ ਜਾਂਦੇ ਅਤੇ ਸੰਬੰਧਿਤ ਪੋਸਟ ਦੇ ਐਪਲੀਕੇਸ਼ਨ ਲਿੰਕ ਦੇ ਉੱਤੇ ਕਲਿੱਕ ਕਰਦੇ ਨੇ ਤੇ ਫਿਰ ਉਮੀਦਵਾਰ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਪੂਰਾ ਕਰਦੇ ਨੇ ਅਤੇ ਲੌਗਇਨ ਕਰਦੇ ਨੇ। ਤੇ ਹੁਣ ਉਮੀਦਵਾਰ ਫਾਰਮ ਦੇ ਵਿੱਚ ਲੋੜੀਂਦੀ ਜਿਹੜੀ ਕਿ ਇਨਫੋਰਮੇਸ਼ਨ ਹੁੰਦੀ ਹੈ, ਜਾਣਕਾਰੀ ਹੁੰਦੀ ਹੈ, ਉਹ ਭਰਨੀ ਹੁੰਦੀ ਹੈ ਤੇ ਉਸ ਤੋਂ ਬਾਅਦ ਦਸਤਾਵੇਜ਼, ਦਸਤਖਤ, ਫੋਟੋ ਅਪਲੋਡ ਕਰਦੇ ਨੇ। ਤੇ ਉਸ ਤੋਂ ਬਾਅਦ ਇਸ ਤੋਂ ਬਾਅਦ ਦੱਸ ਦਈਏ ਕਿ ਉਮੀਦਵਾਰਾਂ ਨੂੰ ਅਰਜ਼ੀ ਦੀ ਫੀਸ ਜਮ੍ਹਾਂ ਕਰਨੀ ਪੈਂਦੀ ਹੈ ਤੇ ਫਿਰ ਉਮੀਦਵਾਰ ਫਾਰਮ ਜਮ੍ਹਾਂ ਕਰਦੇ ਨੇ ਤੇ ਉਮੀਦਵਾਰ ਨੂੰ ਫਾਰਮ ਡਾਊਨਲੋਡ ਕਰਨਾ ਚਾਹੀਦਾ ਹੈਗਾ। ਤੇ ਅੰਤ ਦੇ ਵਿੱਚ ਉਮੀਦਵਾਰ ਫਾਰਮ, ਜਿਹੜੀ ਕਿ ਅਰਜ਼ੀ ਫਾਰਮ ਦਾ ਇੱਕ ਪ੍ਰਿੰਟ ਆਊਟ ਆਪਣੇ ਕੋਲ ਵੀ ਰੱਖ ਲੈਣਾ ਚਾਹੀਦਾ ਹੈਗਾ। ਦੱਸ ਦਈਏ ਕਿ ਹੁਣ C B S E ਦੇ ਵਿੱਚ ਇਹ ਤੁਹਾਡੇ ਲਈ ਸੁਨਹਿਰੀ ਮੌਕਾ ਹੋ ਸਕਦਾ ਹੈ। ਜਿਹੜੇ ਨੌਜਵਾਨ ਚਾਹਵਾਨ ਨੇ C B S E ਦੇ ਵਿੱਚ job ਕਰਨ ਦੇ ਲਈ, ਤਾਂ ਉਹ ਇਸ ਨੂੰ ਹੁਣ ਤੋਂ ਹੀ ਜਾ ਕੇ ਅਪਲਾਈ ਕਰ ਦਿਓ, ਕਿਉਂਕਿ ਜ਼ਿਆਦਾ ਸਮਾਂ ਨਹੀਂ ਹੈ ਤੁਹਾਡੇ ਕੋਲ, ਪੂਰਾ ਇੱਕ ਮਹੀਨਾ ਹੈਗਾ। ਇਕੱਤੀ ਜਨਵਰੀ ਇਸ ਦੀ ਲਾਸਟ ਡੇਟ ਹੈ। ਤਾਂ ਹੁਣੀ ਹੁਣੀ ਛੇਤੀ ਛੇਤੀ ਜਾਓ ਤੇ ਛੇਤੀ ਛੇਤੀ ਅਪਲਾਈ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਵੈਬਸਾਈਟ ਦੇ ਉੱਤੇ ਜਾ ਕੇ C B S E ਦੀ ਅਰਜ਼ੀ ਫਿਲ ਕਰਤੀ ਹੈ ਜਾਂ ਫਿਰ ਨਹੀਂ।